ਇਹਨੇ ਇੱਕ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ ਸਾਡੇ ਵਾਲੇ ਕਹਿੰਦੇ ਮਾਤਮੀ ਵਾਜਾ ਵਜਾਵਾਂਗੇ ਮਾਤਮੀ ਵਾਜੇ ਵਜਣ ਸੀਐਮ ਸਾਡੇ ਨੇ ਆਖਿਆ ਨਾ ਕਿ ਜਦੋਂ 시ਦੀਪੁਰ 병원의 ਮਾਤਮੀ ਵਾਜਾ ਵੱਜੂਗਾ 10 ਵਜ ਕੇ 10 ਮਿੰਟ ਤੇ ਮਾਤਮੀ ਵਾਜਾ ਵਜਾਉਣਾ ਤੇ ਆਪਣੇ ਘਰਾਂ ਚ ਵਜਾਓ ਕਿਉਂਕਿ ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਤੁਸੀਂ ਗੁਰੂ ਗਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ ਵਜਾਓ ਆਪਣੇ ਘਰਾਂ ਚ ਮਾਤਮੀ ਵਾਜੇ ਕਿ ਤੁਹਾਡੀਆਂ ਜ਼ਮੀਰਾਂ ਮਰੀਆਂ ਨੇ ਪੰਜਾਬ ਦੀ ਗਲੀ ਗਲੀ ਚ ਚਿੱਟਾ ਵਿਕਦਾ ਹੈ ਚਿੱਟਾ ਪੀ ਪੀ ਕੇ ਪੰਜਾਬ ਦੀ ਜਵਾਨੀ ਮਰ ਚੁਕੀ ਆ ਸਮਝੋ ਕਿ ਤੁਹਾਡੇ ਘਰਾਂ ਚ ਮਾਤਮੀ ਵਾਜੇ ਵਜਣਦੇ ਆ ਹੱਦ ਹੋ ਗਈ ਨਾ ਸਾਡਾ ਗੁਰੂ ਕਿਲਾ ਛੱਡਣ ਲੱਗਿਆ ਮਾਤਮੀ ਵਾਜਾ ਵਜਾਵੇ ਨਾ ਸਾਡਾ ਗੁਰੂ ਸਰਸਾ ਦੇ ਕੰਡੇ ਤੇ ਮਾਤਮੀ ਵਾਜਾ ਵਜਾਵੇ ਨਾ ਸਾਡਾ ਗੁਰੂ ਚਮਕੌਰ ਦੀ ਗੜੀ ਚ ਇਹ ਤੂਤੀਆਂ ਵਾਜੇ ਸਾਨੂੰ ਕਿੰਨੇ ਦੇ ਦਿੱਤੇ ਤੁਸੀਂ ਦਿੱਲੀ ਦੇ ਦਲਾਲ ਬਣ ਕੇ ਕੰਮ ਕਰਦੇ ਹੋ ਪਹਿਲਾਂ ਦਿੱਲੀ ਵਾਲਾ ਕਹਿ ਦਿੰਦਾ ਵੀ ਇਹ ਅਸੀਂ ਇਹਨੂੰ ਬਾਲ ਦਿਵਸ 'ਚ ਮਨਾਉਣਾ ਹੈ ਸਾਡੇ ਉਹ ਬੱਚੇ ਆਮ ਨਹੀਂ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਸਾਡੇ ਬਾਬੇ ਨੇ ਆਈ ਉਹਨਾਂ ਨੂੰ ਬਾਬੇ ਕਹਿ ਕੇ ਪੂਜਦੇ ਆ ਉਹ ਆਮ ਬੱਚਿਆਂ ਵਰਗੇ ਨਹੀਂ ਵਜਾਓ ਮਾਤਮੀ ਬਾਜੇ ਤੁਹਾਡੀਆਂ ਜਮੀਰਾਂ ਮਰੀਆਂ ਨੇ ਮਾਰੋ ਲੀਡਰ ਆਪ ਆਪਣੇ ਘਰਾਂ 'ਚ ਮਾਤਮੀ ਬਾਜੇ ਜੇ ਕੌਮ ਇਹਦੇ ਤੇ ਜਵਾਬ ਦਿੰਦੀ ਹੈ ਪੰਥ ਨਗਾਰੇ ਖੜਕਾਵੇ ਸਾਡੇ ਜਥੇਦਾਰ ਪਤਾ ਨਹੀਂ ਕਿਹੜੇ ਘਰਮਿਆਂ 'ਚ ਵੜ ਜਾਂਦੇ ਆ ਇਸ ਗੱਲ ਤੇ ਹੁਣ ਤੱਕ ਸਟੈਂਡ ਲੈਣਾ ਚਾਹੀਦਾ ਸੀ ਜਥੇਦਾਰਾਂ ਨੂੰ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਹੋਵੇ ਭਾਵੇਂ ਕੋਈ ਜਥੇਦਾਰ ਹੋਵੇ ਹੱਦ ਹੋ ਗਈ ਆ ਪੰਥ ਦਾ ਮਸਲਾ ਹੋਵੇ ਤੁਸੀਂ ਮਾਤਮੀ ਵਾਜੇ ਵਜਾਉਣ ਦੀ ਗੱਲ ਪੁੱਛ ਕੇ ਕਿੰਨੂੰ ਕਰ ਸਕਦੇ ਜਦੋਂ ਪੰਥ ਨਹੀਂ ਕਹਿੰਦਾ ਗੁਰੂ ਦੀ ਕੌਮ ਨਹੀਂ ਕਹਿੰਦੀ ਵੀ ਮਾਤਮੀ ਵਾਜੇ ਵੱਜਣੇ ਚਾਹੀਦੇ ਆ ਰੋਣਾ ਧੋਣਾ ਸਾਡੇ 'ਚ ਹੈ ਹੀ ਨਹੀਂ ਹੈਗਾ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਰੱਖਣ ਵਾਲੇ ਲੋਕ ਹਾਂ ਤੋ ਇਹ ਸਾਨੂੰ ਮਾਤਮੀ ਵਾਜੇ ਵਜਾ ਕੇ ਤੇ ਕਿਹੜੇ ਰਾਹ ਪਾਉਣਾ ਚਾਹੁੰਦੇ ਹੋ ਜੇ ਇੰਨੀ ਜ਼ਮੀਰ ਜਾਗਦੀ ਸੀ ਇੰਨੀ ਜੁਰਤ ਸੀ ਜਾਂ ਲੱਤਾਂ ਭਾਰ ਚੱਲਦੀਆਂ ਸੀ ਨਗਾਰੇ ਵਜਾਉਣ ਵਾਸਤੇ ਕਹਿੰਦੇ ਹੋ ਜਕਾਰੇ ਲਾਉਣ ਵਾਸਤੇ ਕਹਿੰਦੇ ਹੋ ਪਰ ਨਗਾਰੇ ਤੇ ਜਕਾਰੇ ਪ੍ਰਭੂ ਸਤਾ ਦੀ ਨਿਸ਼ਾਨੀਆਂ ਸਾਡੀ ਇਸ ਕਰਕੇ ਕਹਿੰਦੇ ਪ੍ਰਭੂ ਸਤਾ ਦੀ ਨਿਸ਼ਾਨੀ ਨਹੀਂ ਇਹਨਾਂ ਨੂੰ ਤੂਤੀਆਂ ਵਾਜੇ ਵਜਾ ਕੇ ਦਿਖਾਓ ਵੀ ਸਹਿਬ ਜਿਆਦਾ ਦੀ ਸ਼ੀਦੀ ਤੇ ਵਜਾਓ ਤੂਤੀਆਂ ਵਾਜੇ ਪੰਥ ਨੂੰ ਸਮੇਂ ਸਿਰ ਰੌਲਾ ਪਾਉਣਾ ਚਾਹੀਦਾ ਨਹੀਂ ਤੇ ਇੱਕ ਵਾਰੀ ਇਹ ਵਾਜੇ ਵੱਜ ਗਏ ਨਾ ਅਗਲੀ ਵਾਰੀ 20 ਮਿੰਟ ਮਰਉਣਗੇ ਫਿਰ ਸਾਰਾ ਦਿਨ ਵਾਜੇ ਵੱਜਣਗੇ ਤੁਹਾਡਾ ਇਤਿਹਾਸ ਮੜੀਆ ਮੇਟੇ ਨਾ ਕਰ ਲੈਣਾ ਇੱਦਾਂ ਸਾਡੇ ਜਥੇਦਾਰਾਂ ਨੂੰ ਬੁਲਣਾ ਚਾਹੀਦਾ ਹੁਣ ਤੱਕ ਤਲਬ ਕਰਨਾ ਚਾਹੀਦਾ ਆਵਾਜ਼ ਵੱਜਣੀ ਚਾਹੀਦੀ ਬੜੀ ਸ਼ਕਤੀ ਨਾਲ ਆਵਾਜ਼ ਆਉਣੀ ਚਾਹੀਦੀ ਆ ਕਿਹੜੇ ਰਾਹ ਪਾਉਣ ਲੱਗੇ ਜੇ ਤੁਸੀਂ ਕੌਮ ਨੂੰ